ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਭੈਣੋ ਆਪਾਂ ਤੁਹਾਨੂੰ ਕਮੀਜ਼ ਦੀ ਲੰਬਾਈ ਘੱਟ ਕਰਨ ਦਾ ਤਰੀਕਾ ਦੱਸਦੇ ਹਾਂ, ਉਹ ਵੀ ਲੈਸ ਲਗਾ ਕੇ। ਠੀਕ ਹੈ ਜੀ, ਆਪਾਂ ਇੱਕ ਪਹਿਲਾਂ ਵੀ ਵੀਡੀਓ ਅਪਲੋਡ ਕੀਤੀ ਹੋਈ ਆ। ਠੀਕ ਹੈ ਜੀ, ਕਈ ਮੈਨੂੰ ਭੈਣਾਂ ਦੇ ਭਰਾਵਾਂ ਦੇ ਮੈਸੇਜ ਆਏ ਸੀ ਵੀ ਤੁਸੀਂ ਇਹ ਲੈਸ ਲਗਾ ਕੇ ਵੀ ਘੱਟ ਕਰ ਸਕਦੇ ਹੋ। ਠੀਕ ਹੈ ਜੀ, ਇਹ ਦੇਖੋ ਆਪਾਂ ਤੁਹਾਨੂੰ ਅੱਜ ਲੈਸ ਲਗਾ ਕੇ ਦੱਸ ਰਹੇ ਹਾਂ। ਦੇਖੋ ਜੀ, ਆਪਾਂ ਇਹਦੀ ਲੈਂਥ ਘਟਾਉਣੀ ਹੈਗੀ ਚਾਰ ਇੰਚ। ਠੀਕ ਹੈ ਜੀ, ਚਾਰ ਇੰਚ ਵੱਧ ਹੈਗੀ ਇਹਦੀ ਲੈਂਥ। ਉੱਪਰ ਇਹਦਾ ਵੀ ਗਲਾ ਬਣਿਆ ਹੋਇਆ ਦੇਖੋ। ਠੀਕ ਹੈ ਜੀ, ਇਸ ਤਰ੍ਹਾਂ ਤੁਸੀਂ ਜਿਹੜਾ ਆਪਣਾ ਫਲਾਵਰ ਬਣਿਆ ਹੋਇਆ ਇੱਥੋਂ ਲੈ ਕੇ ਤੁਸੀਂ ਚਾਰ ਇੰਚ ਤੇ ਨਿਸ਼ਾਨੀ ਲਗਾਉਣੀ ਆ। ਇਹਦੀ ਆਪਾਂ ਬਤਾਲੀ ਇੰਚ ਲੈਂਥ ਰੱਖਣੀ ਆ। ਕਈ ਭੈਣਾਂ ਦੇਖੋ ਤਰਤਾਲੀ ਚੁਤਾਲੀ ਇੰਚ ਪਾਉਂਦੀਆਂ ਨੇ, ਆਪਾਂ ਨੂੰ ਘੱਟ ਰੱਖਣੀ ਪੈਂਦੀ ਆ ਉਹ। ਇਹ ਦੇਖੋ ਜਿਹੜਾ ਬਿਲਕੁਲ ਇਹ ਫਲਾਵਰ ਆ ਰਿਹਾ, ਤੁਸੀਂ ਇਹਦੇ ਨਾਲ ਨਾਲ ਦੇਖੋ ਲੈਸ ਰੱਖਣੀ ਆ। ਪਹਿਲਾਂ ਤੁਸੀਂ ਇਹ ਵਾਲੀ ਨਿਸ਼ਾਨੀ ਨੂੰ ਸਿੱਧੀ ਕਰ ਲੈਣਾ ਇਸ ਤਰ੍ਹਾਂ ਕਰਕੇ, ਦੇਖੋ ਜਿਸ ਤਰ੍ਹਾਂ ਮੈਂ ਤੁਹਾਨੂੰ ਦਿਖਾ ਰਹੀ ਹਾਂ। ਫਿਰ ਤੁਸੀਂ ਇਸ ਤਰ੍ਹਾਂ ਕਰਕੇ ਟੱਕ ਲਗਾ ਲੈਣੇ ਆ। ਠੀਕ ਹੈ ਜੀ, ਆਪਾਂ ਜੇ ਸਿੰਪਲ ਸਿੱਧੀ ਲਗਾਉਣੇ, ਦੇਖੋ ਸਿੱਧੀ ਵੀ ਕਈ ਭੈਣਾਂ ਲਗਾਉਂਦੀਆਂ ਨੇ, ਮੈਂ ਵੀ ਲਗਾਉਣੀ ਆ। ਠੀਕ ਆ ਨਾ, ਜੇ ਆਪਾਂ ਕਰੀਜ ਬਣਾ ਕੇ ਨਹੀਂ ਲਗਾਉਂਦੇ ਤਾਂ ਥੋੜੀ ਬਹੁਤੀ ਉਹ ਉੱਚੀ ਨੀਵੀਂ ਹੋ ਜਾਂਦੀ ਆ। ਠੀਕ ਹੈ ਜੀ, ਇਹ ਬਿਲਕੁਲ ਆਪਣੀ ਇਹ ਸਿੱਧੀ ਲੈਸ ਲੱਗੂਗੀ ਜਿਸ ਤਰ੍ਹਾਂ ਕਿ ਤੁਹਾਨੂੰ ਮੈਂ ਦੱਸ ਰਹੀ ਹਾਂ। ਇਹ ਦੇਖੋ ਜੀ, ਇਸ ਤਰ੍ਹਾਂ ਕਰਕੇ ਤੁਸੀਂ ਇਹਦੀ ਪ੍ਰੈਸ ਨਾਲ ਕਰੀਜ ਬਣਾ ਲੈਣੀ ਆ। ਇਹ ਦੇਖੋ ਜੀ, ਇਹ ਆਪਾਂ ਨੇ ਬਣਾ ਲਈ ਹੈ ਕਰੀਜ, ਦੇਖੋ। ਠੀਕ ਹੈ ਜੀ, ਫਿਰ ਤੁਸੀਂ ਜਿਹੜਾ ਆਪਣਾ ਫਲਾਵਰ ਆਉਂਦਾ ਬਿਲਕੁਲ ਇਹਦੇ ਫਲਾਵਰ ਦੇ ਨਾਲ ਨਾਲ ਤੁਸੀਂ ਇਸ ਤਰ੍ਹਾਂ ਕਰਕੇ ਕਰੀਜ ਬਣਾਉਣੀ ਆ। ਦੇਖੋ ਫਲਾਵਰ ਆਪਾਂ ਪੂਰਾ ਲੈ ਕੇ ਆਉਣਾ, ਵਿੱਚ ਕਟਿੰਗ ਨਹੀਂ ਕਰਨਾ। ਇਸ ਤਰ੍ਹਾਂ ਕਰਕੇ ਤੁਸੀਂ ਇਹ ਨਿਸ਼ਾਨੀ ਲਗਾ ਲੈਣੀ ਆ। ਇਹ ਦੇਖੋ ਜੀ, ਹੁਣ ਆਪਾਂ ਜਿਹੜੀ ਫਲਾਵਰ ਦੇ ਕੋਲੇ ਇੱਥੇ ਸਿੱਧੀ ਸਾਈਡ ਤੇ ਉਲਟੀ ਲੈਸ ਰੱਖਣੀ ਆ। ਠੀਕ ਹੈ ਜੀ, ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਰਹੀ ਹਾਂ। ਲੈਸ ਤੁਸੀਂ ਉਲਟੀ ਰੱਖਣੀ ਆ, ਬਿਲਕੁਲ ਫਲਾਵਰ ਦੇ ਨਾਲ ਨਾਲ ਰੱਖਣੀ ਆ ਜਿੱਥੇ ਕਿ ਆਪਣੀ ਕਰੀਜ ਬਣੀ ਹੋਈ ਆ। ਇਹ ਦੇਖੋ ਜੀ, ਇਸ ਤਰ੍ਹਾਂ ਕਰਕੇ ਲਗਾਉਣੀ ਆ। ਇਹ ਦੇਖੋ ਜੀ, ਇਸ ਤਰ੍ਹਾਂ ਕਰਕੇ ਆਪਾਂ ਨੇ ਉਲਟੀ ਲੈਸ ਲਗਾ ਲਈ। ਹੁਣ ਤੁਸੀਂ ਇਸ ਤਰ੍ਹਾਂ ਕਰਕੇ ਫੋਲਡ ਕਰਕੇ ਇਹਨੂੰ ਜਿਹੜੀ ਆਪਣੀ ਕਰੀਜ ਬਣੀ ਹੋਈ ਆ, ਚਾਰ ਇੰਚ ਤੇ ਨਿਸ਼ਾਨੀ ਲਗਾਈ ਹੋਈ ਆ, ਇੱਥੇ ਤੁਸੀਂ ਇਸ ਤਰ੍ਹਾਂ ਕਰਕੇ ਰੱਖਣੀ ਆ ਲੈਸ ਇਹ। ਠੀਕ ਹੈ ਜੀ, ਪਿੱਛੋਂ ਤੁਸੀਂ ਥੋੜਾ ਜਿਹਾ ਹਲਕੇ ਜਿਹੇ ਹੱਥ ਨਾਲ ਖਿੱਚਣਾ, ਕਿਉਂਕਿ ਇਹਦੇ ਵਿੱਚ ਕੋਈ ਵੀ ਮਤਲਬ ਖਿੱਚ ਨਹੀਂ ਮਾਰੂਗੀ। ਜਦੋਂ ਕਿ ਕਈ ਵਾਰੀ ਆਪਾਂ ਇੱਥੇ ਲੈਸ ਲਗਾਉਣੇ ਆ ਤੇ ਆਪਾਂ ਸਿੰਪਲ ਸੀਨ ਮਾਰ ਲਗਾਉਣੇ ਆ ਤੇ ਖਿੱਚ ਮਾਰਨ ਲੱਗ ਜਾਂਦੀ ਹੈ ਲੈਸ ਲੱਗੀ ਹੋਈ, ਇਹਦੇ ਕਰਕੇ ਆਪਾਂ ਪਿੱਛੋਂ ਥੋੜਾ ਜਿਹਾ ਹਲਕਾ ਜਿਹਾ ਖਿੱਚ ਕੇ ਲਗਾਵਾਂਗੇ ਤਾਂ ਖਿੱਚ ਨਹੀਂ ਮਾਰੂਗੀ। ਇਸ ਤਰ੍ਹਾਂ ਕਰਕੇ ਦੇਖੋ।
ਇਹ ਦੇਖੋ ਜੀ, ਦੇਖੋ ਆਪਣੀ ਕਿੰਨੀ ਫਿਨਿਸ਼ਿੰਗ ਦੇ ਨਾਲ ਇਹ ਲੈਸ ਲੱਗੀ ਹੈਗੀ। ਤੁਸੀਂ ਇਸ ਤਰ੍ਹਾਂ ਕਰਕੇ ਇਹ ਲਗਾਉਣੀ ਆ। ਜਿਹੜਾ ਦੇਖੋ ਨੀਚੇ ਵਾਲਾ ਕੱਪੜਾ, ਕਈ ਭੈਣਾਂ ਦੇ ਮੈਨੂੰ ਮੈਸੇਜ ਆਏ, ਤੁਸੀਂ ਇਹਨੂੰ ਕਟਿੰਗ ਕਰਕੇ ਇੰਟਰਲੌਕ ਵੀ ਕਰ ਸਕਦੇ ਹੋ, ਠੀਕ ਹੈ ਜੀ। ਕਈ ਭੈਣਾਂ ਕੋਲੇ ਨਹੀਂ ਇੰਟਰਲੌਕ ਵਾਲੀ ਮਸ਼ੀਨ ਹੈਗੀ, ਤੁਸੀਂ ਇਸ ਤਰ੍ਹਾਂ ਛੱਡ ਕੇ ਇਹਨੂੰ ਸਾਈਡਾਂ ਤੋਂ ਫੋਲਡ ਕਰਕੇ ਤੁਸੀਂ ਇਹ ਘੇਰੇ ਨੂੰ ਤਿਆਰ ਕਰ ਸਕਦੇ ਹੋ। ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਜਿਹੜੀਆਂ ਭੈਣਾਂ ਨੇ ਪੂਰੀ ਵੀਡੀਓ ਦੇਖਣੀ ਹੈ, YouTube channel ਤੇ ਜਾ ਕੇ ਤੁਸੀਂ ਦੇਖ ਸਕਦੇ ਹੋ, Raman boutique.